MAESTRO ਅਤੇ BSBW ਦੇ ਵੱਲੋਂ FOOD FEST ਇੱਕ ਇਵੈਂਟ ਆਯੋਜਿਤ ਕੀਤਾ ਗਿਆ, ਜੋ ਕਿ ਸਿੱਖਿਆ, ਵਿਦੇਸ਼ੀ ਅਧਿਐਨ ਅਤੇ ਇਮੀਗ੍ਰੇਸ਼ਨ ਦੇ ਖੇਤਰਾਂ ਵਿੱਚ ਇੱਕ ਪ੍ਰਸਿੱਧ ਨਾਮ ਹੈ। ਇਸ ਮੌਕੇ ਤੇ ਕਈ ਤਰ੍ਹਾਂ ਦੇ ਪਕਵਾਨ ਦੇ ਸਟਾਲ ਲਗਾਏ ਗਏ ਸਨ। ਅਨੇਕਾਂ ਪਕਵਾਨਾਂ ਦੇ ਨਾਲ ਉੱਥੇ ਜਿੱਥੇ ਉਪਰੋਕਤ ਤਿੰਨ ਥਾਵਾਂ ਦੇ ਵਿਦਿਆਰਥੀਆਂ ਦੇ ਵੱਲੋਂ ਬਹੁਤ ਸਾਰੀਆਂ ਖੇਡਾਂ ਅਤੇ ਸੱਭਿਆਚਾਰਕ ਸਮਾਗਮ ਦਾ ਪ੍ਰਬੰਧ ਅਤੇ ਪ੍ਰਦਰਸ਼ਨ ਕੀਤਾ ਗਿਆ। ਦਿਨ ਭਰ ਵੱਖ-ਵੱਖ ਮੁਕਾਬਲੇ ਜਿਵੇਂ ਕਿ ਮਹਿੰਦੀ, ਸੱਭਿਆਚਾਰਕ ਪੇਸ਼ਕਾਰੀਆਂ ਹੁੰਦੀਆਂ ਰਹੀਆਂ। ਸਮਾਜ ਦੇ ਸਾਰੇ ਵਰਗਾਂ ਦੇ ਵੱਲੋਂ ਖਾਣ ਪੀਣ ਦੇ ਸਟਾਲਾਂ ਅਤੇ ਭੀੜ ਲੱਗੀ ਹੋਈ ਸੀ। ਜ਼ਾਹਰ ਹੈ ਕਿ ਇਸ ਫੂਡ ਫੈਸਟੀਵਲ ਤੇ ਹਜ਼ਾਰਾਂ ਤੋਂ ਵੱਧ ਲੋਕਾਂ ਨੇ ਆਪਣੀ ਹਾਜ਼ਰੀ ਲਗਵਾਈ। ਵਿਦਿਆਰਥੀਆਂ ਅਤੇ ਉਹਨਾਂ ਦੇ ਅਧਿਆਪਕਾਂ ਦੀ ਇਸ ਵਿਸ਼ਾਲ ਤੇ ਸਫਲ ਇਵੈਂਟ ਕਰਾਉਣ ਦੀ ਸ਼ਲਾਘਾ ਕੀਤੀ ਗਈ। ਅਖੀਰ ਵਿੱਚ ਇਹ ਪ੍ਰੋਗਰਾਮ ਸੁਚੱਜੇ ਢੰਗ ਨਾਲ ਆਯੋਜਿਤ ਕੀਤਾ ਗਿਆ ਅਤੇ ਇੱਕ ਵਿਸ਼ਾਲ ਸਮਾਗਮ ਸੀ, ਜਿਸ ਵਿੱਚ ਹਰੇਕ ਵਿਅਕਤੀ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਸ਼ਾਮਿਲ ਸੀ। ਉਹਨਾਂ ਸਭ ਲਈ ਇਹ ਬਹੁਤ ਹੀ ਮਾਣ ਦੀ ਗੱਲ ਹੈ।
ਮੇਰਾ ਨਾਮ ਸੁਨੀਲ ਚੌਧਰੀ ਹੈ, ਮੈਂ ਡਾਇਰੈਕਟਰ BSBW career builders ਤੋਂ। BSBW career builders ਦੀ ਟੀਮ, MAESTRO ਦੀ ਟੀਮ ਤੇ IVY ਇੰਸਟੀਚਿਊਟ ਦੀ ਟੀਮ, ਇਹ ਸਾਡੇ ਵੱਲੋਂ ਇੱਕ ਕੋਲੈਬੋਰੇਟ ਇਵੈਂਟ ਕੀਤਾ ਗਿਆ ਹੈ। ਇਵੈਂਟ ਇਸ ਕਰਕੇ ਵੀ ਖਾਸ ਹੈ ਕਿ ਇਸ ਇਵੈਂਟ ਦੇ ਵਿੱਚ ਜੋ ਵੀ ਇਵੈਂਟ ਦੇ ਵਿੱਚ ਚਾਹੇ ਉਹ ਐਕਟੀਵਿਟੀਜ਼, ਚਾਹੇ ਉਹ ਪਰਫਾਰਮੈਂਸਸ ਹੈ ਜਾਂ ਜਿਹੜੇ ਤੁਸੀਂ ਫੂਡ ਸਟਾਲਸ ਦੇਖਿਆ ਸੀ, ਇਹਦਾ ਨਾਮ ਵੀ FOOD FEST ਰੱਖਿਆ ਹੈ। ਇਹ ਸਾਰਾ ਕੰਟਰੀਬਿਊਸ਼ਨ ਔਰ ਇਹਦਾ ਕ੍ਰੈਡਿਟ ਸਟੂਡੈਂਟਸ ਨੂੰ ਜਾਂਦਾ ਹੈ। ਇਹਦੇ ਵਿੱਚ ਸਾਡਾ ਜਾਂ EMPLOYEES ਦਾ ਕੀਤਾ ਹੋਇਆ ਕੁਝ ਨਹੀਂ, ਸਾਰੇ ਦਾ ਸਾਰਾ ਇਵੈਂਟ ਆਰਗੇਨਾਈਜ਼ ਜਿਹੜਾ ਕੀਤਾ ਉਹ ਸਟੂਡੈਂਟਸ ਨੇ ਕੀਤਾ ਹੈ। ਸੋ ਇਹ ਇਸ ਚੀਜ਼ ਨੂੰ ਦਰਸਾਉਂਦਾ ਹੈ ਕਿ ਜਿਹੜੀ ਸਾਡੀ ਟੀਮ ਹੈ, ਅਸੀਂ ਐਜੂਕੇਸ਼ਨ ਤਾਂ ਪ੍ਰੋਵਾਈਡ ਕਰਦੇ ਹੀ ਕਰਦੇ ਹਾਂ। ਸਾਡਾ ਪ੍ਰਾਈਮ ਫੋਕਸ ਐਜੂਕੇਸ਼ਨ ਜਾਂ ਲੈਂਗੁਏਜ ਟ੍ਰੇਨਿੰਗ ਜਾਂ ਡਿਸਟੈਂਸ ਐਜੂਕੇਸ਼ਨ ਤਾਂ ਹੈਗਾ ਹੀ ਹੈ, ਬਟ ਓਵਰਆਲ ਡਿਵੈਲਪਮੈਂਟ 'ਤੇ ਵੀ ਅਸੀਂ ਕੰਮ ਕਰਦੇ ਹਾਂ। ਸਾਡਾ ਫੋਕਸ ਇਹ ਵੀ ਹੈ ਕਿ ਬੱਚੇ ਦਾ ਕੌਨਫੀਡੈਂਸ ਵੀ ਡਿਵੈਲਪ ਹੋਵੇ, ਬੱਚਾ ਇੱਕ ਓਵਰਆਲ ਪਰਸਨੈਲਿਟੀ ਡਿਵੈਲਪ ਹੋਵੇ ਬੱਚੇ ਦੀ, ਨਾ ਕਿ ਸਿਰਫ ਤੇ ਸਿਰਫ ਉਹ ਪੜ੍ਹਾਈ ਦਾ ਇੱਕ ਕਿਤਾਬੀ ਕੀੜਾ ਬਣ ਕੇ ਨਿਕਲੇ। ਸੋ ਇਸ ਚੀਜ਼ ਨੂੰ ਤੁਸੀਂ ਆਲਰੇਡੀ ਕਵਰ ਕਰ ਚੁੱਕੇ ਹੋ। ਤੁਸੀਂ ਦੇਖਿਆ ਵੀ ਹੈ ਕਿ ਬੱਚਿਆਂ ਦੀ ਪਰਫਾਰਮੈਂਸਸ ਤੇ ਬੱਚਿਆਂ ਨੇ ਕਿਸ ਇੰਟਰਸਟ ਨਾਲ ਤੇ ਬੱਚਿਆਂ ਨੇ ਕਿੰਨਾ ਕ੍ਰੀਏਟਿਵ ਹੋ ਕੇ ਇਹਨੂੰ ਤੁਸੀਂ ਸਟਾਲਸ ਦੇਖਿਆ ਕਿ ਬੱਚਿਆਂ ਦੀ ਕ੍ਰੀਏਟੀਵਿਟੀ ਨੂੰ ਦਰਸਾਉਂਦੇ। ਸੋ ਇਹ ਸਾਰਾ ਇੱਕ ਰਿਫਲੈਕਸ਼ਨ ਹੈਗਾ, ਇੱਕ ਕੰਟਰੀਬਿਊਸ਼ਨ ਹੈ ਸਾਡੇ ਟੀਮ ਦਾ।
ਹੁਣ ਤੱਕ ਤੁਸੀਂ ਕਿੰਨੇ ਪ੍ਰੋਗਰਾਮ ਕਰ ਚੁੱਕੇ ਹੋ ਕਿ ਪਹਿਲਾਂ ਹੈ?
ਇਹ ਹਰ ਸਾਲ ਅਸੀਂ ਇਦਾਂ ਦਾ ਪ੍ਰੋਗਰਾਮ ਕਰਦੇ ਹਾਂ। ਪਿਛਲੇ 2 ਸਾਲ ਤੋਂ ਕੋਵਿਡ ਕਰਕੇ 2020 ਦੇ ਵਿੱਚ ਮਾਰਚ ਦੇ ਵਿੱਚ ਲੋਕਡਾਊਨ ਲੱਗ ਗਿਆ ਤੇ 21 ਦੇ ਵਿੱਚ ਵੀ ਆਲਮੋਸਟ ਉਦਾਂ ਦਾ ਹੀ ਸਿਨੈਰੀਓ ਰਿਹਾ, ਤਾਂ ਇਸ ਕਰਕੇ ਹੁਣ ਜਾ ਕੇ ਥੋੜੀ ਜਿਹੀ ਰਾਹਤ ਮਿਲੀ ਸੀ, ਤਾਂ ਇਸ ਟਾਈਮ ਤੇ ਅਸੀਂ ਇਹਨੂੰ ਆਰਗੇਨਾਈਜ਼ ਕੀਤਾ ਤੇ ਸਟੂਡੈਂਟ ਦਾ ਇੰਟਰਸਟ ਔਰ ਸਟੂਡੈਂਟ ਦਾ ਜਿਹੜਾ ਕੰਟਰੀਬਿਊਸ਼ਨ ਉਹ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਸਾਰਿਆਂ ਨੂੰ।
ਇਹਦੇ ਕੋਈ ਚੀਫ ਗੈਸਟ ਵਗੈਰਾ ਵੀ ਰੱਖੇ ਆ ਕਿ?
ਨਹੀਂ, ਇਹ ਸਾਡਾ ਆਪਣਾ ਇਵੈਂਟ ਹੈ, ਅਸੀਂ ਇਹਨੂੰ ਕਿਤੇ ਵੀ ਪੋਲੀਟੀਕਲੀ ਜਾਂ ਕਿਸੇ ਉਹਦੇ 'ਚ ਕਿਸੇ ਦੀ ਇਨਵੋਲਵਮੈਂਟ ਦੇ ਵਿੱਚ ਨਹੀਂ ਇਹਨੂੰ ਰੱਖਿਆ।
ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਐਕਸਟਰਾ ਜਿਹੜੀ ਐਕਟੀਵਿਟੀਜ਼ ਹੈ, ਉਹਦੇ 'ਚ ਵੀ ਪਾਰਟਿਸਿਪੇਟ ਕਰਨਾ ਚਾਹੀਦਾ। ਸਾਡੇ ਬੱਚੇ ਹਮੇਸ਼ਾ ਤੋਂ ਕਰਦੇ ਆ। ਜਿਹੜੇ ਬੱਚੇ ਇਹ ਚੀਜ਼ਾਂ ਕਰਨਾ ਚਾਹੁੰਦੇ, ਉਹ ਸਾਨੂੰ ਜੁਆਇਨ ਕਰ ਸਕਦੇ ਆ ਕੇ।
ਮੇਰਾ ਨਾਮ ਹੈ ਜੀ ਅਮਨਪ੍ਰੀਤ ਸਿੰਘ, ਮੈਂ IVY ਇੰਸਟੀਚਿਊਟ 'ਚ ਪ੍ਰੋਜੈਕਟ ਹੈਡ ਹਾਂ। ਇੱਥੇ ਅਸੀਂ ਸਟੂਡੈਂਟਸ ਵੱਲੋਂ ਇੱਕ FOOD FEST ਲਗਵਾਇਆ ਗਿਆ। ਸਾਡੇ ਕੋਲ ਜਿਹੜੇ ਸਟੂਡੈਂਟਸ ਨੇ, ਜੋ IVY ਇੰਸਟੀਚਿਊਟ ਦੇ ਸਟੂਡੈਂਟਸ ਨੇ, ਕੁਝ ਸਾਡੇ ਕੋਲ maestro ਇੰਗਲਿਸ਼ ਦੇ, ਆਇਲਸ ਦੇ ਸਟੂਡੈਂਟਸ ਹੁੰਦੇ ਅਤੇ ਸਾਡੇ ਕੋਲ ਇਮੀਗ੍ਰੇਸ਼ਨ ਦੇ ਜਿਹੜੇ ਬੱਚੇ ਆ, ਸਾਰੇ ਤਿੰਨੋਂ ਡਿਵੀਜ਼ਨਸ ਨੇ ਮਿਲ ਕੇ ਅਸੀਂ ਇੱਥੇ ਇੱਕ FOOD FEST ਲਗਵਾਇਆ, ਜਿਹਦੇ ਵਿੱਚ ਜਿਹੜੇ ਫੂਡ ਸਟਾਲਸ ਵੀ ਲੱਗੇ ਨੇ, ਉਹ ਸਟੂਡੈਂਟਸ ਵੱਲੋਂ ਲੱਗੇ ਗਏ ਨੇ। ਜਿਹੜੇ ਕਲਚਰਲ ਐਕਟੀਵਿਟੀਜ਼ ਪਰਫਾਰਮ ਹੋ ਰਹੀਆਂ, ਉਹ ਵੀ ਸਟੂਡੈਂਟਸ ਵੱਲੋਂ ਹੋ ਰਹੀਆਂ ਨੇ। ਬਾਕੀ ਕੁਝ ਗੇਮਸ ਦੇ ਸਟਾਲ ਵੀ ਬੱਚਿਆਂ ਨੇ ਲਗਾਏ ਹੈ।
ਤੇ ਕਿੱਦਾਂ ਦਾ ਮੈਸੇਜ ਦੇਣਾ ਚਾਹੋਗੇ?
ਸਰ, ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਅਸੀਂ ਐਜੂਕੇਸ਼ਨ ਨਾਲ ਜੁੜੇ ਹਾਂ ਅਤੇ ਅਸੀਂ ਇਹ ਬਿਲੀਵ ਕਰਦਾ ਕਿ ਸਿਰਫ ਪੜ੍ਹ ਕੇ ਬੱਚਾ ਕਾਮਯਾਬ ਨਹੀਂ ਹੋ ਸਕਦਾ। ਉਹਨੂੰ ਇੱਦਾਂ ਦੀਆਂ ਐਕਟੀਵਿਟੀਜ਼, ਇਨੀਸ਼ੀਏਟਿਵਸ, ਜਿਹੜੇ ਕਿ ਜਿਵੇਂ ਕਲਚਰਲ ਐਕਟੀਵਿਟੀਜ਼ ਦੇ ਵਿੱਚ ਪਾਰਟ ਲੈਣਾ ਜਾਂ ਇੱਕ ਜਿਵੇਂ ਇੱਕ ਸਟਾਲ ਵੀ ਜੇ ਬੱਚਾ ਖੁਦ ਲਗਾ ਕੇ ਮੈਨੇਜ ਕਰ ਰਿਹਾ, ਤਾਂ ਉਹ ਬਿਜ਼ਨਸ ਸਕਿੱਲਸ ਉਹਨੂੰ ਆ ਰਹੀਆਂ। ਅਸੀਂ ਇਹ ਚਾਹੁੰਦੇ ਹਾਂ ਕਿ ਬੱਚਾ ਬਾਹਰ ਦੀ ਦੁਨੀਆ ਨੂੰ ਵੀ ਐਕਸਪਲੋਰ ਕਰੇ, ਸਿਰਫ ਪੜ੍ਹਾਈ ਦੇ ਜੋਗਾ ਨਾ ਰਹਿ ਜੇ। ਅਤੇ ਇਸ ਕਰਕੇ ਮੈਂ ਅਪੀਲ ਕਰਦਾ ਕਿ ਸਾਰੇ ਇਸ ਚੀਜ਼ ਨੂੰ ਹਰੇਕ ਆਰਗੇਨਾਈਜੇਸ਼ਨ ਨੂੰ ਅਡੋਪਟ ਕਰਨਾ ਚਾਹੀਦਾ। ਬਾਕੀ ਸਟੂਡੈਂਟਸ ਨੂੰ ਜੋ ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਜ਼ਰੂਰ ਆ ਕੇ ਸਾਨੂੰ ਮਿਲਣ।
ਕਿੰਨੇ ਤਰ੍ਹਾਂ ਦੇ ਸਟਾਲ ਲੱਗੇ?
ਸਰ, ਇੱਥੇ 15 ਤਰ੍ਹਾਂ ਦੇ ਸਟਾਲਸ ਲੱਗੇ ਨੇ ਜਿਹੜੇ ਸਟੂਡੈਂਟਸ ਨੇ, ਜਿਹੜੇ ਮੱਕੀ ਦੀ ਰੋਟੀ ਸਾਗ ਤੋਂ ਲੈ ਕੇ ਮੋਹੀਤੋ ਤੱਕ, ਜਾਂ ਤੁਸੀਂ ਕਹਿ ਸਕਦੇ ਹੋ ਕਿ ਬਾਰਬੀਕਿਊ ਦਾ ਵੀ ਇੱਕ ਸਟਾਲ ਹੈ, ਜਿਹਦੇ ਵਿੱਚ ਮਸ਼ਰੂਮਸ, ਚਾਂਪ, ਪਨੀਰ ਟਿੱਕਾ, ਕਈ ਤਰ੍ਹਾਂ ਦੇ 15-20 ਤਰ੍ਹਾਂ ਦੇ ਸਟਾਲਸ ਇੱਥੇ ਬੱਚਿਆਂ ਨੇ ਲਗਾਏ ਹੈ ਜੀ।
ਮੇਰਾ ਨਾਮ ਮਹਿਕਦੀਪ ਕੌਰ ਹੈ ਅਤੇ ਅਸੀਂ IIAE DDUGKY ਦੇ ਸਟੂਡੈਂਟ ਹਾਂ ਅਤੇ ਅੱਜ ਅਸੀਂ ਇੱਥੇ ਗਿੱਧਾ ਪਰਫੋਰਮ ਕਰਨ ਆਏ ਸੀ।
ਕਿੱਦਾਂ ਦਾ ਲੱਗਿਆ ਤੁਹਾਨੂੰ?
ਸਾਨੂੰ ਬਹੁਤ ਸੋਹਣਾ ਇੰਜੋਏ ਕੀਤਾ।
ਇੱਦਾਂ ਦੇ ਇਵੈਂਟ ਹੋਣੇ ਚਾਹੀਦੇ?
ਹਾਂਜੀ ਸਰ।
ਤੇ ਅੱਜ ਤੁਸੀਂ ਪਰਫਾਰਮ ਕੀ ਕੀਤਾ?
ਗਿੱਧਾ ਜੀ।
ਗਿੱਧਾ, ਉਹਦੇ ਵਿੱਚ ਇੱਕ ਬੋਲੀ ਸੁਣਾਓਗੇ?
ਹਾਂਜੀ।
ਹਾਂਜੀ ਸੁਣਾਓ।
ਮੈਨੂੰ ਬਾਜੀਗਰਾਂ ਦੇ ਨਾ ਵਿਆਹੀ ਮੇਰੀ ਮਾਂ, ਮੈਨੂੰ ਬਾਜੀਗਰਾਂ ਦੇ ਨਾ ਵਿਆਹੀ ਮੇਰੀ ਮਾਂ, ਮੈਨੂੰ ਫਾਟੀ ਜੀ ਘੱਗਰੀ ਪਵਾ ਦੇਣਗੇ ਨੀ ਮੈਨੂੰ ਸੂਈਆਂ ਵੇਚਣ ਆ ਆ ਆ ਤੂੰ ਤੂੰ ਸੂਈਆਂ ਵੇਚਣ ਲਾ ਦੇਣਗੇ ਨੀ ਮੈਨੂੰ ਸੂਈਆਂ ਵੇਚਣ ਲਾ ਦੇਣਗੇ ਨੀ ਮੈਨੂੰ ਸੂਈਆਂ ਵੇਚਣ ਲਾ ਦੇਣਗੇ।
ਲੁਧਿਆਣਾ ਤੋਂ ਹਰਜੀਤ ਦੁਗਰੀ ਦੀ ਰਿਪੋਰਟ, SMZ news.